ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਪਣੇ ਦਰਸ਼ਕਾਂ ਨਾਲ ਫਾਲਤੂ ਖਰਚਿਆਂ ਦੀ ਸਾਂਝ ਬਾਰੇ ਗੱਲ ਕਰਨੀ ਆ। ਜਿਹੜੇ ਫਾਲਤੂ ਖਰਚੇ, ਯਾਨੀ ਕਿ ਵਿਆਹ ਦੇ ਵਿੱਚ, ਜੋ ਵਿਆਹ ਦੇ ਵਿੱਚ ਆਪਾਂ ਫਾਲਤੂ ਖਰਚੇ ਕਰਦੇ ਆ, ਇਹਨਾਂ ਨਾਲ ਕਿੱਡਾ ਕਿੱਡਾ ਨੁਕਸਾਨ ਹੁੰਦਾ ਹੈ। ਕੋਈ ਬੰਦਾ ਸੁਸਾਈਡ ਕਰਦਾ, ਕੋਈ ਕਰਜ਼ੇ ਚੁੱਕਦਾ। ਕਰਜ਼ੇ ਚੁੱਕਣ ਨਾਲ, ਜਦੋਂ ਕਰਜ਼ਾ ਚੁੱਕਦਾ, ਫਿਰ ਉਹ ਕਰਜ਼ਾ ਮੋੜਨਾ ਹੀ ਪੈਂਦਾ। ਹੁਣ ਮੈਰਿਜ ਪੈਲਸਾਂ 'ਚ 15 ਲੱਖ, 14 ਲੱਖ, 20 ਲੱਖ ਰੁਪਏ ਰੋਟੀ ਦੇ ਖਰਚਾ ਆ ਜਾਂਦਾ। ਜਦੋਂ ਜਿਹੜਾ 20 ਲੱਖ ਰੁਪਏ ਰੋਟੀ ਦੇ ਖਰਚਾ ਕਰੂ, ਬਾਕੀ ਵਿਆਹ ਸਾਰਾ ਕਿੰਨਾ ਕਿੰਨਾ ਮਹਿੰਗਾ ਪਊਗਾ। ਉਹ ਕਿੱਥੋਂ ਕਰੂ? ਉਹ ਕਰਜ਼ਾ ਚੁੱਕ ਕੇ ਕਰੂ। ਕਰਜ਼ਾ ਚੁੱਕ ਕੇ ਕਰਨ ਨੂੰ ਬਾਅਦ 'ਚ ਜੋ ਕਰਜ਼ਾ ਨਹੀਂ ਮੁੜ ਜਾਂਦਾ, ਉਹ ਆਪਣੇ ਆਪ ਨੂੰ ਸੁਸਾਈਡ ਕਰਦਾ, ਮਰਦਾ ਤਾਂ ਉਹ ਜੱਬ ਪੈਂਦਾ। ਅੱਗੇ ਜਿਹੜੇ ਵਿਆਹ ਹੁੰਦੇ ਸੀ, ਸਿੰਪਲ ਵਿਆਹ ਹੁੰਦੇ ਸੀ, ਘਰਾਂ ਵਿੱਚ ਵਿਆਹ ਹੋ ਜਾਂਦੇ, ਰੋਟੀ ਪਾਣੀ ਘਰਾਂ 'ਚ ਬਣਦਾ, ਘਰਾਂ 'ਚ ਹੀ ਰੋਟੀ ਪਾਣੀ ਬਣਦਾ, ਘਰਾਂ ਦੇ ਵਿੱਚ ਹੀ ਸਾਰੇ ਆਪਣਾ ਜੰਜ ਘਰ ਵੀ ਆਉਂਦੀ, ਜੰਜ ਵੀ ਆਉਂਦੀ, ਆਪਣੇ ਟੈਂਟ ਲੱਗੇ ਹੁੰਦੇ, ਰੋਟੀ ਖਾਂਦੇ, ਚਾਹ ਪੀਂਦੇ, ਜੰਜ ਘਰ 'ਚ ਆ ਕੇ ਬਹਿ ਜਾਂਦੇ। ਹੁਣ ਜੰਜਾਂ ਘਰਾਂ ਦਾ ਵੀ ਖਤਮ ਹੋ ਗਿਆ ਕੰਮ, ਜੰਜਾਂ ਘਰਾਂ ਤਾਂ ਹੈ ਹੀ ਨਹੀਂ। ਜੇ ਜੰਜਾਂ ਘਰਾਂ ਹੈ ਵੀ, ਉੱਥੇ ਕੋਈ ਜਾ ਕੇ ਰਾਜੀ ਵੀ ਨਹੀਂ। ਸਿਰਫ ਜ਼ਿਆਦਾ ਕਹਿੰਦਾ ਅਸੀਂ ਮੈਰਿਜ ਪੈਲਸ ਕਰਨਾ, ਮਹਿੰਗਾ ਤੋਂ ਮਹਿੰਗਾ ਮੈਰਿਜ ਪੈਲਸ ਕਰਨਾ। ਫਿਰ ਉਦੋਂ ਮੁੜ ਕੇ ਕੁੜੀ ਤੇ ਆ ਜਾਓ। ਅੱਗੇ ਕੁੜੀਆਂ ਕੀ ਕਰਦੀਆਂ ਸੀ? ਸੂਟ ਪਾ ਕੇ ਆਨੰਦ ਹੋ ਜਾਂਦੇ ਸੀ। ਹੁਣ ਪਾਉਣਾ ਲਹਿੰਗਾ। ਲਹਿੰਗਾ 3-3, 4-4 ਲੱਖ ਦਾ ਹੁੰਦਾ। ਮਾਂ ਬਾਪ ਨੂੰ ਸੂਲੀ ਚੁੱਕ ਕੇ ਉਹ ਲਹਿੰਗਾ ਲੈਂਦੀਆਂ ਨੇ। ਆਏਂ ਨਹੀਂ ਫਿਰ ਕਿਰਾਏ ਤੇ ਲੈ ਕੇ ਪਾ ਲਈਏ। ਕੁਝ ਜਿਹੜੇ ਪਰਿਵਾਰ ਨੇ, ਉਹ ਤਾਂ ਗਰੀਬ ਪਰਿਵਾਰ ਨੇ, ਜਾਂ ਕੋਈ ਕਿਰਾਏ ਤੇ ਜਾਂ ਲੈਂਦਾ ਵੀ ਆ, ਤਾਂ ਵੀ ਕਿਰਾਇਆ ਬਹੁਤ ਮਹਿੰਗਾ ਪੈਂਦਾ। ਓਨੇ ਦਾ ਸੂਟ ਬਣ ਜਾਂਦਾ ਜਿੰਨੇ ਦਾ ਇਹ ਲਹਿੰਗਾ ਲੈਂਦੀਆਂ ਨੇ। ਉਦੋਂ ਮੁੜ ਕੇ ਮੇਕਅਪ ਆ ਜੋ ਬਿਊਟੀ ਪਾਰਲਰ ਦਾ, ਤੋਂ ਕਿੰਨਾ ਕਿੰਨਾ ਬਿਊਟੀ ਖਰਚ ਤੇ ਫਾਲਤੂ ਖਰਚਾ ਹੁੰਦਾ ਕਿੰਨਾ। ਅੱਗੇ ਘਰਾਂ 'ਚ ਕੁੜੀਆਂ ਮਹਿੰਦੀ ਲਾ ਲੈਂਦੀਆਂ ਸੀ, ਉਹਦੇ ਨਾਲ ਹੀ ਮੇਕਅਪ ਹੋ ਜਾਂਦਾ ਸੀ। ਹੁਣ ਮੇਕਅਪ ਕੋਈ ਕਿਤੇ ਜਾਂਦਾ, ਕੋਈ ਕਿਤੇ ਮੇਕਅਪ ਕਰਨ ਜਾਂਦਾ, ਉਹ ਕਿੰਨਾ ਲੱਗ ਜਾਂਦਾ। ਘੱਟੋ ਘੱਟ ਲੱਖ ਰੁਪਏ ਤੋਂ ਮੇਕਅਪ ਘੱਟ ਹੁੰਦਾ ਨਹੀਂ। ਕਿੰਨਾ ਮਹਿੰਗਾ ਮੇਕਅਪ ਆ, ਇਹ ਫਾਲਤੂ ਖਰਚੇ ਨੇ। ਅੱਗੇ ਕੀ ਹੁੰਦਾ ਸੀ? ਘਰ 'ਚ ਲੱਡੂ ਬਣਾ ਲੈਣੇ, ਸੀਰਨੀ ਬਣਾ ਲੈਣੀ ਜਾਂ ਹੋਰ ਬਣਾ ਲੈਣੇ, ਉਹਦੇ ਨਾਲ ਹੀ ਵਿਆਹ ਸਾਰਾ ਭੁਗਤ ਜਾਂਦਾ ਸੀ। ਹੁਣ ਤੁਸੀਂ ਵਿਆਹ ਦੇ ਵਿੱਚ ਕਿੰਨਾ ਕੁਛ ਕਰਦੇ ਆ, ਜਲੇਬੀਆਂ, ਬਰਫੀ, ਗੁਲਾਬ ਜਾਮਣਾ, ਰਸਗੁੱਲਾ, ਕਿੰਨਾ ਕੁਛ ਕਰਦੇ ਆ। ਕੋਈ ਪਾਰਟ ਕੋਈ ਕਸਰ ਨਾ ਰਹਿ ਜਾਵੇ। ਕਿਸੇ ਨੇ ਖੁਸ਼ ਤਾਂ ਹੋਣਾ ਹੀ ਨਹੀਂ, ਚਾਹੇ ਤੁਸੀਂ ਕਿੰਨਾ ਮਰਜ਼ੀ ਦੇ ਦਿਓ, ਕਿਸੇ ਨੂੰ ਮਰਜ਼ੀ ਦੇ ਦਿਓ, ਕਿੰਨਾ ਕਿਸੇ ਨੇ ਖੁਸ਼ ਥੋੜ੍ਹਾ ਹੋਣਾ। ਕੋਈ ਕੋਈ ਨਾ ਰਿਸ਼ਤੇਦਾਰਾਂ ਨੇ ਕੋਈ ਨਾ ਨੁਕਸ ਕੱਢ ਦੇਣਾ, ਦਾਲ 'ਚ ਨੂਣ ਘੱਟ ਸੀ, ਦਾਲ ਨਹੀਂ ਚੰਗੀ ਸੀ, ਸਾਲਿਆਂ ਨੇ ਦਾਲ ਖਿਲਾਤੀ, ਕੋਈ ਮੁਰਗਾ ਨਹੀਂ ਖਿਲਾਇਆ। ਇਸ ਕਰਕੇ ਦੋਸਤੋ, ਆਪਾਂ ਜਿਹੜੇ ਫਾਲਤੂ ਖਰਚੇ ਨੇ, ਮੈਰਿਜ ਪੈਲਸ ਦੇ ਹੋ ਗਏ, ਕੁੜੀ ਦੇ ਹੋ ਗਏ, ਬਿਊਟੀ ਪਾਰਲਰ ਦੇ ਹੋ ਗਏ, ਲਹਿੰਗੇ ਹੋ ਗਏ, ਕੱਪੜੇ ਹੋ ਗਏ, ਇਹਨਾਂ ਤੇ ਖਰਚਾ ਘਟਾਓ, ਆਪਣੇ ਬੰਦੇ ਬਚਣਗੇ। ਜਿਹੜੇ ਸੁਸਾਈਡ ਕਰਨੇ ਉਹਨਾਂ ਨੂੰ ਬਚਾਅ ਹੋਊਗਾ, ਉਹ ਸੁਸਾਈਡ ਤੋਂ ਬਚਣਗੇ, ਕਰਜ਼ਾ ਨਹੀਂ ਲੈਣਗੇ, ਜੋ ਘਰ 'ਚ ਹੋਊਗਾ ਉਹ ਕਰੂੰਗੇ। ਮੈਰਿਜ ਪੈਲਸਾਂ ਦੀ ਥਾਂ ਤੇ ਆਪਣੇ ਘਰੇ ਕਰੋ, ਜੰਜ ਘਰ 'ਚ ਕਰੋ, ਆਪਣੇ ਨਾਲ ਹੁੰਦਾ ਟੈਂਟ ਲਾਓ, ਟੈਂਟ ਲਾ ਕੇ ਵਿਆਹ ਕਰੋ। ਅੱਗੇ ਵੀ ਟੈਂਟ ਲੱਗਦੇ ਸੀ, ਜੰਨ ਬੁਲਾਓ, ਰੋਟੀ ਖਿਲਾਓ, ਵਧੀਆ ਰੋਟੀ ਖਿਲਾਓ ਘਰ 'ਚ। ਉਹ ਜਿੰਨਾ ਤੁਸੀਂ ਮੈਰਿਜ ਪੈਲਸ ਦਿੰਦੇ ਆ, ਉਦੋਂ ਘੱਟ ਵਿੱਚ ਤੁਹਾਡਾ ਸਾਰਾ ਵਿਆਹ ਹੋ ਸਕਦਾ। ਜੇ ਤੁਸੀਂ ਆਪਣਾ ਇਹ ਕੁਛ ਸੋਚੋ ਕਰੋ ਤੇ ਇਹਨਾਂ ਮੈਜ ਪੈਸਿਆਂ ਦਾ ਖਰਚੇ ਘਟਾ ਲਓ, ਵਧੀਆ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।